ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ ਤੇ ਤੁਹਾਡਾ ਸਭ ਦਾ ਸਵਾਗਤ ਹੈ। ਇਹ ਮੈਂ ਦੋ ਢਾਈ ਸਾਲ ਦੇ ਬੱਚੇ ਦਾ ਸਵੈਟਰ ਜਿਹੜਾ ਤੁਹਾਨੂੰ ਅਲੱਗ-ਅਲੱਗ ਪਾਰਟਸ ਵਿੱਚ ਸਾਰੀਆਂ ਮੈਂ ਵੀਡੀਓ ਪਾਈਆਂ ਹੋਈਆਂ, ਤੇ ਇਹਨੂੰ ਮੈਂ ਸਿਲਾਈ ਕਰਕੇ ਅੱਜ ਕੰਪਲੀਟ ਕਰ ਦਿੱਤਾ। ਦੇਖੋ ਕਿੰਨਾ ਪਿਆਰਾ ਬਣਿਆ ਸਵੈਟਰ, ਪਾਕਟਸ ਵਾਲਾ, ਬਿਲਕੁਲ ਨਵਾਂ ਡਿਜ਼ਾਈਨ ਹੈ ਨਾ। ਢਾਈ ਬਲਕਿ ਤਿੰਨ ਸਾਲ ਤੱਕ ਹੀ ਆ ਜਾਣਾ, ਕਿਉਂਕਿ ਖੁੱਲ੍ਹੇ ਨਾਪ 'ਚ ਬਣਾਇਆ ਹੋਇਆ। ਤੇ ਇਹ ਦੇਖੋ, ਮੈਂ ਤੁਹਾਨੂੰ ਤਿਆਰ ਸਵੈਟਰ ਦਾ ਇੱਕ ਮਿੰਟ ਸਾਰਾ ਨਾਪ ਦੱਸਦੀ ਹਾਂ ਵੀ ਕਿੰਨਾ ਤਿਆਰ ਹੋਇਆ। ਬਾਕੀ ਕਿੰਨੇ ਕੁੰਡੇ ਪਾਏ, ਕਿੰਨੇ ਕਿਸ ਵੇਲੇ ਕਟਿੰਗ ਕੀਤੀ, ਉਹ ਮੈਂ ਸਾਰੇ ਅਲੱਗ-ਅਲੱਗ ਪਾਰਟਸ ਵਿੱਚ ਤੁਹਾਨੂੰ ਦੱਸਿਆ ਹੋਇਆ। ਤੇ ਇਹ ਦੇਖੋ ਜੀ, ਆਪਾਂ ਹੁਣ ਇਹਦਾ ਮੇਜਰਮੈਂਟ ਮੈਂ ਤੁਹਾਨੂੰ ਦੱਸਦੀ ਹਾਂ। ਇਹ ਦੇਖੋ ਸਵੈਟਰ ਦੀ ਲੰਬਾਈ ਸਾਡੀ, ਇਹ ਦੇਖੋ ਆਲਮੋਸਟ ਪੰਦਰਾਂ, ਸਾਢੇ ਚੌਦਾਂ, ਪੰਦਰਾਂ ਦੇ ਹਿਸਾਬ ਪੂਰੀ ਲੈਂਥ ਤਿਆਰ ਹੋਈ ਹੈ ਇਹਦੀ। ਤੇ ਬਾਜ਼ੂ ਇਹਦੀ ਦੇਖੋ ਜੀ ਸਾਢੇ ਤੇਰਾਂ ਫੁੱਲ ਇੱਥੋਂ ਹੈ, ਤੇ ਅੰਡਰ ਆਰਮ ਤੋਂ ਇਹਦੀ ਹੈਗੀ ਹੈ ਸਾਢੇ ਦਸ, ਠੀਕ ਹੈ। ਤੇ ਚੌੜਾਈ ਇਹਦੀ ਬਾਰਾਂ ਇੰਚ। ਤੇ ਇਹ ਆਪਾਂ ਇਹਦੀਆਂ ਦੋ ਪਾਕਟਸ ਲਗਾਈਆਂ। ਆਹ ਦੇਖੋ ਜੀ, ਉਮੀਦ ਹੈ ਤੁਹਾਨੂੰ ਪਸੰਦ ਆਇਆ ਹੋਵੇਗਾ। ਦੇਖੋ ਕਿੰਨੇ ਪਿਆਰੇ ਸਵੈਟਰ ਬਣਦੇ ਆ ਹੈਂਡ ਨਿਟਡ। ਤੇ ਜਿਨ੍ਹਾਂ ਨੂੰ ਨਹੀਂ ਵੀ ਨਿਟਿੰਗ ਆਉਂਦੀ, ਥੋੜ੍ਹੀ ਬਹੁਤੀ ਸ਼ੁਰੂ ਕਰੋ, ਆਪਣੇ ਆਪ ਆ ਜਾਂਦਾ ਔਰ ਇੰਨਾ ਇੰਟਰਸਟ ਬਣ ਜਾਂਦਾ ਕਿ ਹਰ ਵੇਲੇ ਫਿਰ ਹੁੰਦਾ ਵੀ ਕੋਈ ਸਵੈਟਰ ਆਪਾਂ ਸ਼ੁਰੂ ਕਰ ਹੀ ਰੱਖੀਏ। ਤੇ ਨਾਲੇ ਤਾਂ ਆਪਾਂ ਆਪਣੇ ਮਨਪਸੰਦ ਦੇ ਡਿਜ਼ਾਈਨ ਬਣਾ ਲੈਂਦੇ ਹਾਂ, ਆਪਣੇ ਬੱਚਿਆਂ ਨੂੰ ਪਿਆਰ ਨਾਲ ਨਿਟ ਕਰਕੇ ਸਵੈਟਰ ਪਾ ਸਕਦੇ ਹਾਂ। ਤੇ ਕਿਸੇ ਵੇਲੇ ਆਪਾਂ ਕੋਲ ਟਾਈਮ ਖੁ ਵੀ ਵਿਹਲਾ ਹੁੰਦਾ ਤੇ ਉਸ ਵੇਲੇ ਸਾਡਾ ਸਦਉਪਯੋਗ ਹੋ ਜਾਂਦਾ ਸਮੇਂ ਦਾ। ਤੇ ਠੀਕ ਹੈ ਜੀ। ਜੇ ਮੇਰੇ ਚੈਨਲ ਤੇ ਜਿਹੜੇ ਨਵੇਂ ਆ, ਸਬਸਕ੍ਰਾਈਬ ਕਰਨਾ, ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਜਿਹੜੀਆਂ ਮੈਨੂੰ ਤੁਹਾਨੂੰ ਦੱਸਣ ਵੇਲੇ ਨਹੀਂ ਅੱਛੇ ਤਰੀਕੇ ਨਾਲ ਮੈਂ ਕੋਈ ਸਮਝਾ ਪਾਉਂਦੀ ਜਾਂ ਕੁਛ ਵੀ ਮੈਨੂੰ ਤੁਹਾਨੂੰ ਲੱਗਦੀ ਹੈ ਕਮੀ, ਤਾਂ ਜ਼ਰੂਰ ਦੱਸਿਆ ਕਰੋ ਮੈਨੂੰ, ਠੀਕ ਹੈ। ਮੈਂ ਥੋੜ੍ਹੀ ਦੇਰ ਤੋਂ ਸ਼ੁਰੂ ਕੀਤਾ ਚੈਨਲ, ਵੈਸੇ ਮੈਂ ਪ੍ਰੋਫੈਸ਼ਨਲ ਤਾਂ ਹੈ ਨਹੀਂ, ਪਰ ਕੋਸ਼ਿਸ਼ ਕਰਦੇ ਹਾਂ ਕਿ ਤੁਹਾਨੂੰ ਅੱਛੀ ਤਰ੍ਹਾਂ ਦੱਸਾਂ। ਮੈਨੂੰ ਸ਼ੌਂਕ ਤਾਂ ਸ਼ੁਰੂ ਤੋਂ ਸੀ ਨਿਟਿੰਗ ਦਾ, ਤੇ ਬਹੁਤ ਸਵੈਟਰ ਬਣਾਏ ਆ, ਮੈਂ ਗਿਣਤੀ ਵੀ ਨਹੀਂ ਕਰ ਸਕਦੀ ਮੈਂ ਕਦੋਂ ਦੇ ਸ਼ੁਰੂ ਕੀਤੇ ਆ। ਘੱਟੋ ਘੱਟ ਮੈਨੂੰ ਪਚਵੰਜਾ ਸਾਲ ਹੋ ਗਏ ਹੋਣੇ ਸਵੈਟਰ ਨਿਟ ਕਰਦਿਆਂ। ਤੇ ਚਲੋ ਠੀਕ ਹੈ ਜੀ, ਠੀਕ ਹੈ, ਖੁਸ਼ ਰਹੋ, ਪਰਮਾਤਮਾ ਸਭ ਨੂੰ ਚੜ੍ਹਦੀਆਂ ਕਲਾਂ ਵਿੱਚ ਰੱਖੇ। ਠੀਕ ਹੈ ਜੀ, ਮਿਲਦੇ ਹਾਂ ਨਵੀਂ ਵੀਡੀਓ ਵਿੱਚ।